ਰੈਸਟੋਰੈਂਟਾਂ 'ਚ ਬਹਿ ਕੇ ਖਾਣ ਵਾਲਿਓ, ਇੱਕ ਵਾਰ ਇਹ ਪੰਜਾਬੀ ਭਰਾਵਾਂ ਦੀ ਰੇਹੜੀਆਂ ਦਾ ਵੀ ਸਵਾਦ ਲਿਆ ਕਰੋ। ਕਿੰਨੀ ਦੇਰ ਹੋ ਗਈ ਤੁਹਾਨੂੰ ਇਹ ਰੇਹੜੀ ਦਾ ਕੰਮ ਸ਼ੁਰੂ ਕੀਤਾ?
ਮੈਨੂੰ ਹਫ਼ਤਾ ਹੋ ਗਿਆ ਜੇ।
ਕੀ ਹਾਲਾਤ ਬਣੇ ਸੀ ਘਰ ਦੇ ਜੋ ਵਿਦੇਸ਼ ਦੀ ਧਰਤੀ ਤੇ ਜਾ ਕੇ ਮਿਹਨਤ ਕਰਨੀ ਪਈ?
ਭਾਜੀ, ਘਰ ਹਾਲਾਤ ਇਦਾਂ ਕਿ ਸਾਡੇ ਕੋਲ ਘਰ ਵੀ ਕਿਰਾਏ ਦੇ ਆ ਤੇ ਤੁਹਾਨੂੰ ਪਤਾ ਦੁੱਧ ਤੋਂ ਲੈ ਕੇ ਰਾਸ਼ਨ ਦੀਆਂ ਹਰ ਚੀਜ਼ ਇੰਨੀ ਮਹਿੰਗੀ ਹੈ ਕਿ ਬੰਦੇ ਦੀ ਪਹੁੰਚ ਇੱਥੋਂ ਦਿਹਾੜੀ ਨਹੀਂ ਹੈਗੀ। ਇੱਥੇ ਦਿਹਾੜੀ ਮਿਲਦੀ 300। ਮੈਂ ਤਾਂ ਸੋਚ ਕੇ ਗਿਆ ਕਿ ਚਾਰ ਪੈਸੇ ਬਣਾ ਕੇ ਲਿਆਉਂਗਾ ਤੇ ਜਦੋਂ ਭਾਜੀ ਮੈਂ ਦੁਬਈ ਵਿੱਚ ਗਿਆ, ਚਲੋ ਉੱਥੇ ਪੈਸੇ ਕਮਾਏ, ਉਸ ਤੋਂ ਬਾਅਦ ਮੇਰੇ ਘਰ ਪਤਾ ਨਹੀਂ ਇੱਕ ਬਿਮਾਰੀ ਨੇ ਕਿਹੜਾ ਆ ਕੇ ਆਪਣਾ ਬੋਝ ਪਾ ਲਿਆ, ਸਮਝ ਲਓ ਘਰ ਦੇ ਵਿੱਚ ਮੇਰੇ ਵਾਈਫ ਇੰਨੇ ਬਿਮਾਰ ਹੋ ਗਏ ਕਿ ਜਿੰਨੀ ਉੱਥੇ ਮੈਂ ਮਿਹਨਤ ਕੀਤੀ, ਮਹਾਰਾਜ ਜੀ ਇੱਕੋ ਮਹੀਨੇ ਦੇ ਵਿੱਚ ਹੀ ਸਭ ਕੁਝ ਮਿੰਟ 'ਚ ਹੀ ਡਾਕਟਰਾਂ ਦੇ ਪੱਲੇ ਪੈ ਗਿਆ ਵੀਰ ਜੀ। ਵੀਰ ਜੀ, ਇੱਥੋਂ ਕੰਪਨੀ ਨੇ ਕਿਹਾ ਕੁਝ ਖੜਿਆ, ਉੱਥੇ ਜਾ ਕੇ ਲੇਬਰ ਦੀ ਤਨਖਾਹ ਲਾਤੀ 700 ਰੁਪਈਆ, ਜਿਹੜਾ ਇੰਡੀਆ ਦਾ ਬਣਦਾ 14,000। ਵੀਰ ਜੀ, 14,000 ਚੋਂ ਤੁਸੀਂ ਖੁਦ ਵੇਖੋ, ਉੱਥੇ ਆਪਣੀ ਰੋਟੀ ਬਣਾਉਣੀ ਪੈਂਦੀ ਆ, 5-6 ਹਜ਼ਾਰ ਆਪਣਾ ਖਰਚਾ, ਯਾਨੀ ਕਿ 10,000 ਰੁਪਈਆ ਲੇਬਰ 'ਚ ਬਚਦਾ ਵੀਰ ਜੀ। ਤੇ 10,000 ਨਾਲ ਮੇਰੇ ਘਰ ਦਾ ਗੁਜ਼ਾਰਾ ਨਹੀਂ ਹੈਗਾ ਵੀਰ ਜੀ। ਤੁਹਾਨੂੰ ਪਤਾ ਬੱਚਿਆਂ ਦੀ ਫੀਸਾਂ, ਘਰ ਦਾ ਕਿਰਾਇਆ, ਸਭ ਕੁਝ ਦੇ ਕੇ ਤੇ ਵੀਰ ਜੀ ਫਿਰ ਮੇਰੇ ਜਿਹੜੇ ਦੋ ਚਾਰ ਪੈਸੇ ਬਚਦੇ ਘਰਦਿਆਂ ਨੇ ਬਚਾਏ, ਉਹ ਸਾਰੇ ਪੈਸੇ ਇਹਨਾਂ ਦੇ ਲੱਗ ਗਏ ਵੀਰ। 4 ਵਜੇ ਉੱਠੀ ਦਾ ਜੇ ਤੇ ਛੋਲੇ ਬਾਲ ਕੇ ਫਿਰ ਤੜਕਾ ਤੁੜਕਾ ਲਾ ਕੇ ਵੀਰ ਜੀ ਬਾਅਦ ਫਿਰ ਰੱਬ ਦਾ ਨਾਂ ਸ਼ੁਕਰ ਕਰਕੇ ਘਰੋਂ ਤੁਰੀਦਾ ਕਿ ਮਹਾਰਾਜ ਅੱਜ ਹੀ ਗਾਹਕ ਭੇਜ ਦੀ ਅੱਜ ਹੀ।
ਘਰ ਦੀ ਪਤਨੀ ਜਿਹੜੀ ਆ ਇੱਕ ਪਤੀ ਨਾਲ ਖੜ ਜੇ ਤਾਂ ਘਰ ਦੇ ਜਿਹੜੀ ਦਿਸ਼ਾ ਨੇ ਉਹ ਪਲਟ ਜਾਂਦੀ ਆ। ਹੁਣ ਹਾਲਾਤ ਕੀ ਨੇ ਘਰ ਦੇ? ਮਿਹਨਤ ਤੁਸੀਂ ਕਰਵਾ ਰਹੇ ਹੋ ਆਪਣੇ ਪਤੀ ਨਾਲ, ਬਿਮਾਰੀਆਂ ਵੀ ਚਲੋ ਜੋ ਆਈਆਂ ਉਹਦਾ ਵੀ ਤੁਸੀਂ ਡਟ ਕੇ ਸਾਹਮਣਾ ਕੀਤਾ।
ਹਾਲਾਤ ਤੇ ਮਾੜੇ ਹੀ ਆ, ਹਾਲਾਤ ਤੇ ਬਹੁਤ ਮਾੜੇ ਇੰਨੇ ਵੀ ਕੀ ਕਹਿ ਸਕਦੇ ਆ। ਹੁਣ ਬਾਬਾ ਦੀਪ ਸਿੰਘ ਦੇ ਗਾੜੀ ਸੁੱਟੀ ਹੋਈ ਹੈ ਗੱਲ ਸਾਰੀ, ਗੁਰੂ ਰਾਮਦਾਸ ਦੇ ਗਾੜੀ ਵੀ ਬਾਬਾ ਜੀ ਛੇਤੀ ਛੇਤੀ ਸਾਡੀ ਵੀ ਸੁਣੋ, ਗਰੀਬਾਂ ਦੀ। ਸ਼ਾਹੂਕਾਰਾਂ ਦੀ ਸੁਣਦੇ, ਗਰੀਬਾਂ ਦੀ ਵੀ ਸੁਣੋ, ਮਾਤੜ ਸਾਤੜ ਦੀ ਵੀ ਸੁਣਨੀ ਚਾਹੀਦੀ ਆ। ਅਸੀਂ ਇਹ ਕਹਿੰਦੇ ਵੀ ਆਪਾਂ ਰੇਹੜੀ ਲਾਈਏ, ਚਲੋ ਤੁਸੀਂ ਆਓ ਤੁਸੀਂ, ਇਹ ਥੋੜ੍ਹਾ ਗੱਲ ਵੀ ਪਰਦੇਸੀ ਬੰਦੇ ਬਾਹਰੋਂ ਆ ਕੇ ਉਹਨਾਂ ਦੀ ਜਿੱਥੇ ਦੁਬਈ ਬਣੀ ਹੋਈ ਆ, ਪੰਜਾਬੀ ਬਾਹਰ ਜਾ ਕੇ ਦੁਬਈ 'ਚ ਕੰਮ ਕਰਦੇ ਪਏ ਆ। ਤੇ ਬੰਦਾ ਜੇ ਪੰਜਾਬੀ ਪੰਜਾਬੀ ਨਹੀਂ ਬਾਂਹ ਫੜੇਗਾ ਤਾਂ ਕੌਣ ਬਾਂਹ ਫੜੇਗਾ? ਇੱਥੋਂ ਛੱਡ ਕੇ ਉੱਧਰ ਪਰਦੇਸੀਆਂ ਵੱਲ ਜਾਂਦੇ ਆ। ਪਰਦੇਸੀ ਕੀ ਤੁਹਾਡੇ ਸਾਹਮਣੇ ਕੀ ਚੀਜ਼ਾਂ ਪਾਉਂਦੇ ਆ, ਇੱਕ ਨਹੀਂ ਸਿਰਫ ਪਾਣੀ ਖਵਾਉਂਦੇ ਇੱਕ ਹਿਸਾਬ ਦਾ। ਤੇ ਇੱਥੇ ਘਰ ਵਰਗੀ ਰੋਟੀ ਆ, ਕੋਈ ਕਹਿ ਨਹੀਂ ਸਕਦਾ ਕਿ ਆਪਾਂ ਮਤਲਬ ਬਾਹਰੋਂ ਰੋਟੀ ਖਾਧੀ, ਕਹਿਣਗੇ ਘਰ ਵਰਗੀ ਰੋਟੀ ਖਾਧੀ। ਸੁਪਨਾ ਇਹ ਘਰ ਬਾਰ ਸਾਡਾ ਆਪਣਾ ਬਣ ਜੇ, ਮੈਨੂੰ ਲੱਗਦਾ ਪਤਾ ਨਹੀਂ ਬਣੂਗਾ ਵੀ ਕਿ ਨਹੀਂ ਬਣੂਗਾ। ਹੁਣ ਬਾਬਾ ਦੀਪ ਸਿੰਘ ਦੇ ਉੱਤੇ ਡੋਰੀ ਸੁੱਟੀ ਆ, ਇੰਨੇ ਸਾਲ ਹੋ ਗਏ ਆ, ਬਣਦਾ ਹੀ ਨਹੀਂ ਪਿਆ ਘਰ। ਬਿਮਾਰੀਆਂ ਤੇ ਪੈਸੇ ਲੱਗੀ ਜਾਂਦੇ ਆ, ਕਦੀ ਕੋਈ ਬਿਮਾਰੀ ਨਿਕਲ ਆਉਂਦੀ, ਕਦੀ ਕੋਈ ਬਿਮਾਰੀ ਨਿਕਲ ਆਉਂਦੀ ਆ।
ਵੀਰ ਜੀ, ਮੈਂ ਤੇ NRI ਵੀਰ ਅੱਗੇ ਇੰਨੀ ਬੇਨਤੀ ਕਰਦੇ, ਵੀਰ ਜੀ ਤੁਸੀਂ ਤੇ ਇੰਨੇ ਇਹੋ ਜਿਹੇ ਮਹਾਰਾਜ ਨੇ ਤੁਹਾਨੂੰ ਕਿਰਪਾ ਕੀਤੀ ਆ, ਵੱਡੇ ਮੁਲਕਾਂ 'ਚ ਬੈਠੇ ਜੇ ਤੇ ਇੱਕ ਨਿਮਾਣਾ ਜਿਹਾ ਤੁਹਾਡਾ ਦਾਸ ਛੋਟਾ ਭਰਾ ਸਮਝ ਕੇ, ਭਿਖਾਰੀ ਸਮਝ ਕੇ ਸਮਝੋ ਭੀਖ ਦਿੱਤੀ ਆ। ਵੀਰ ਜੀ ਮੇਰੀ ਮਦਦ ਕਰੋ ਇੰਨੀ ਕਿ ਮੇਰਾ ਇੱਕ ਨਿੱਕਾ ਜਿਹਾ ਘਰ ਪੈ ਜੇ ਤੇ ਵਾਹਿਗੁਰੂ ਮੇਰੀ ਕਿਰਪਾ ਕਰੇ, ਅਗਰ ਮੇਰੀ ਬਰਕਤ ਮੇਰੇ ਕੰਮ 'ਚ ਪਈ ਵੀਰ ਜੀ, ਮੈਂ ਇੱਕ ਛੋਟਾ ਜਿਹਾ ਰੈਸਟੋਰੈਂਟ ਖੋਲੂੰਗਾ, ਉਹਦਾ ਨਾਂ ਰੱਖਣਾ 13 13। ਅਮੀਰ ਤੋਂ ਲੈ ਕੇ ਗਰੀਬ ਦੇ ਵਿੱਚ ਇੱਕ ਹੀ ਪਲੇਟ ਚੱਲੂ, ਉਹ ਚੱਲੂ ਸਿਰਫ 13 ਰੁਪਈਏ ਭਾਜੀ। ਕੋਈ ਅਮੀਰ ਆਵੇ, ਕੋਈ ਗਰੀਬ ਆਵੇ, ਉਹਨੂੰ 13 ਰੁਪਈਏ 'ਚ ਮੈਂ ਢਿੱਡ ਭਰ ਕੇ ਭੇਜੂੰਗਾ ਜੀ।
ਪੰਜਾਬੀਆਂ ਨੇ ਆਉਣਾ ਹੋਵੇ ਤੁਹਾਡੇ ਕੋਲ, ਕਿਹੜੀ ਜਗ੍ਹਾ ਤੇ ਰੇਹੜੀ ਲਗਾਉਂਦੇ ਹੋ, ਕਿੰਨਾ ਸਮਾਂ ਆ ਉਹ ਦੱਸ ਦਿਓ।
ਵੀਰ ਜੀ, ਮੈਂ ਲਾਉਣਾ ਪੁਤਲੀ ਘਾਟ ਚੌਂਕ ਦੇ ਵਿੱਚ, ਨਿਰੋਧ ਬੂਟਾਂ ਵਾਲਾ ਸਾਹਮਣੇ, ਅਨੂ ਕਲੀਨਿਕ ਦੇ ਪਾਸ। ਸਵੇਰੇ ਭਾਜੀ 7 ਵਜੇ ਤੋਂ ਲੈ ਕੇ ਸ਼ਾਮੀ 4-5 ਤੱਕ ਹੁੰਦਾ। ਤੇ ਵੀਰ ਜੀ ਇੱਕ ਬੇਨਤੀ ਹੋਰ ਹੈ ਕਿ ਮੈਂ 5 ਵਜੇ ਤੋਂ ਬਾਅਦ ਚਾਂਪਾਂ ਵੀ ਲਾਉਣਾ ਆ, ਉਹਦਾ ਹੀ ਪ੍ਰਾਈਜ਼ ਸਿਰਫ 50 ਰੁਪਈਏ ਚਾਂਪ ਰੱਖੀ ਆ ਤੇ ਲੋਕੀ 80-90 ਲੈਂਦੇ, ਮੈਂ ਉਹਦੇ 50 ਰੁਪਈਏ ਰੱਖੀ ਆ। ਤੇ ਮੈਂ 13 ਸਾਲ ਦੇ ਬੱਚੇ ਨੂੰ ਬਿਲਕੁਲ ਚਾਂਪ ਫ੍ਰੀ ਦਾ ਆਫਰ ਕੀਤਾ ਹੋਇਆ ਜੀ।
ਰੈਸਟੋਰੈਂਟਾਂ 'ਚ ਬਹਿ ਕੇ ਖਾਣ ਵਾਲਿਓ, ਇੱਕ ਵਾਰ ਇਹ ਪੰਜਾਬੀ ਭਰਾਵਾਂ ਦੀ ਰੇਹੜੀਆਂ ਦਾ ਵੀ ਸਵਾਦ ਲਿਆ ਕਰੋ। ਅੱਜ ਅੰਮ੍ਰਿਤਸਰ ਦੇ ਪੁਤਲੀ ਘਰ ਚੌਂਕ 'ਚ ਖਲੋਤੇ ਆ, ਜਿੱਥੇ ਲਖਵਿੰਦਰ ਸਿੰਘ ਪਿਛਲੇ ਕਈ ਸਾਲਾਂ ਤੋਂ ਮਿਹਨਤ ਕਰ ਰਿਹਾ, ਪਰ ਉਹ ਮਿਹਨਤ ਦਾ ਮੁੱਲ ਨਹੀਂ ਮਿਲ ਰਿਹਾ। ਇਹ ਭਰਾ ਵਿਦੇਸ਼ ਦੇ ਵਿੱਚ ਵੀ ਮਿਹਨਤ ਕਰਨ ਗਿਆ ਸੀ, ਪਰ ਕੁਝ ਹਾਲਾਤ ਇਹੋ ਜਿਹੇ ਬਣ ਗਏ, ਵਾਪਸ ਪਰਤਣਾ ਪਿਆ। ਹੁਣ ਅੰਮ੍ਰਿਤਸਰ ਦੇ ਵਿੱਚ ਭਟੂਰਿਆਂ ਦੀ ਰੇਹੜੀ ਲਾਉਂਦੇ ਨੇ, ਪਰ ਗਾਹਕ ਨਹੀਂ ਆਉਂਦਾ। ਕਈ ਵਾਰ ਜਿਹੜਾ ਸਮਾਨ ਆ ਉਹ ਇਦਾਂ ਹੀ ਘਰ ਖੜਨਾ ਪੈਂਦਾ। ਗੱਲਬਾਤ ਕਰਦੇ ਆ ਲਖਵਿੰਦਰ ਸਿੰਘ ਹੁਣਾਂ ਨਾਲ। ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕਿੰਨੀ ਦੇਰ ਹੋ ਗਈ ਤੁਹਾਨੂੰ ਇਹ ਰੇਹੜੀ ਦਾ ਕੰਮ ਸ਼ੁਰੂ ਕੀਤਾ?
ਮੈਨੂੰ ਹਫ਼ਤਾ ਹੋ ਗਿਆ ਜੇ।
ਕੀ ਹਾਲਾਤ ਬਣੇ ਸੀ ਘਰ ਦੇ ਜੋ ਵਿਦੇਸ਼ ਦੀ ਧਰਤੀ ਤੇ ਜਾ ਕੇ ਮਿਹਨਤ ਕਰਨੀ ਪਈ?
ਭਾਜੀ, ਘਰ ਹਾਲਾਤ ਇਦਾਂ ਕਿ ਸਾਡੇ ਕੋਲ ਘਰ ਵੀ ਕਿਰਾਏ ਦੇ ਆ ਤੇ ਤੁਹਾਨੂੰ ਪਤਾ ਦੁੱਧ ਤੋਂ ਲੈ ਕੇ ਰਾਸ਼ਨ ਦੀਆਂ ਹਰ ਚੀਜ਼ ਇੰਨੀ ਮਹਿੰਗੀ ਹੈ ਕਿ ਬੰਦੇ ਦੀ ਪਹੁੰਚ ਇੱਥੋਂ ਦਿਹਾੜੀ ਨਹੀਂ ਹੈਗੀ। ਇੱਥੇ ਦਿਹਾੜੀ ਮਿਲਦੀ 300। ਮੈਂ ਤਾਂ ਸੋਚ ਕੇ ਗਿਆ ਕਿ ਚਾਰ ਪੈਸੇ ਬਣਾ ਕੇ ਲਿਆਉਂਗਾ, ਤੇ ਜਦੋਂ ਭਾਜੀ ਮੈਂ ਦੁਬਈ ਵਿੱਚ ਗਿਆ, ਚਲੋ ਉੱਥੇ ਪੈਸੇ ਕਮਾਏ, ਉਸ ਤੋਂ ਬਾਅਦ ਮੇਰੇ ਘਰ ਪਤਾ ਨਹੀਂ ਇੱਕ ਬਿਮਾਰੀ ਨੇ ਕਿਹੜਾ ਆ ਕੇ ਆਪਣਾ ਬੋਝ ਪਾ ਲਿਆ, ਸਮਝ ਲਓ ਘਰ ਦੇ ਵਿੱਚ ਮੇਰੇ ਵਾਈਫ ਇੰਨੇ ਬਿਮਾਰ ਹੋ ਗਏ ਕਿ ਜਿੰਨੀ ਉੱਥੇ ਮੈਂ ਮਿਹਨਤ ਕੀਤੀ, ਮਹਾਰਾਜ ਜੀ ਇੱਕੋ ਮਹੀਨੇ ਦੇ ਵਿੱਚ ਹੀ ਸਭ ਕੁਝ ਮਿੰਟ 'ਚ ਹੀ ਡਾਕਟਰਾਂ ਦੇ ਪੱਲੇ ਪੈ ਗਿਆ ਵੀਰ ਜੀ।
ਅਕਸਰ ਕਹਿੰਦੇ ਜਿਹੜਾ ਪੰਜਾਬੀ ਵਿਦੇਸ਼ 'ਚ ਜਾਂਦਾ ਹੈ ਉਹ ਤੇ ਜਲਦੀ ਪਰਤਦਾ ਹੀ ਨਹੀਂ ਆ, ਉਹ ਤੇ ਨੋਟਾਂ ਨਾਲ ਭਰਿਆ ਰਹਿੰਦਾ, ਪਰ ਤੁਸੀਂ ਅਜਿਹਾ ਦੱਸ ਰਹੇ ਹੋ ਕਿ ਉੱਥੇ ਵੀ ਕੁਝ ਨਹੀਂ ਸੈੱਟ ਹੋ ਪਾਇਆ, ਇੱਥੇ ਵੀ ਜਿਹੜੇ ਹਾਲਾਤ ਨੇ ਉਹ ਸਹੀ ਨਹੀਂ ਨੇ।
ਵੀਰ ਜੀ, ਇੱਥੋਂ ਕੰਪਨੀ ਨੇ ਕਿਹਾ ਕੁਝ ਖੜਿਆ, ਉੱਥੇ ਜਾ ਕੇ ਲੇਬਰ ਦੀ ਤਨਖਾਹ ਲਾਤੀ, ਯਾਨੀ ਕਿ ਉੱਧਰ 700 ਰੁਪਈਆ ਜਿਹੜਾ ਇੰਡੀਆ ਦਾ ਬਣਦਾ 14,000। ਵੀਰ ਜੀ, 14,000 ਚੋਂ ਤੁਸੀਂ ਖੁਦ ਵੇਖੋ, ਉੱਥੇ ਆਪਣੀ ਰੋਟੀ ਬਣਾਉਣੀ ਪੈਂਦੀ ਆ, 5-6 ਹਜ਼ਾਰ ਆਪਣਾ ਖਰਚਾ, ਯਾਨੀ ਕਿ 10,000 ਰੁਪਈਆ ਲੇਬਰ 'ਚ ਬਚਦਾ ਵੀਰ ਜੀ। ਤੇ 10,000 ਨਾਲ ਮੇਰੇ ਘਰ ਦਾ ਗੁਜ਼ਾਰਾ ਨਹੀਂ ਹੈਗਾ ਵੀਰ ਜੀ। ਤੁਹਾਨੂੰ ਪਤਾ ਬੱਚਿਆਂ ਦੀ ਫੀਸਾਂ, ਘਰ ਦਾ ਕਿਰਾਇਆ, ਸਭ ਕੁਝ ਦੇ ਕੇ ਤੇ ਵੀਰ ਜੀ ਫਿਰ ਮੇਰੇ ਜਿਹੜੇ ਦੋ ਚਾਰ ਪੈਸੇ ਬਚਦੇ ਘਰਦਿਆਂ ਨੇ ਬਚਾਏ, ਉਹ ਸਾਰੇ ਪੈਸੇ ਇਹਨਾਂ ਦੇ ਲੱਗ ਗਏ ਵੀਰ ਜੀ ਮੇਰੇ।
ਹੁਣ ਵੀ ਦੇਖ ਰਹੇ ਸੀਗੇ ਹਾਲਾਤ ਅਜਿਹੇ ਨੇ, ਗਾਹਕ ਨਹੀਂ ਆਉਂਦਾ, ਜਿਹੜਾ ਸਮਾਨ ਬਣਾ ਕੇ ਲਿਆਉਂਦੇ ਹੋ, ਸਵੇਰੇ 4 ਵਜੇ ਉੱਠ ਕੇ ਮਿਹਨਤ ਕਰਦੇ ਹੋ, ਸਮਾਨ ਕਈ ਵਾਰ ਇਦਾਂ ਹੀ ਘਰੇ ਖੜਨਾ ਪੈਂਦਾ ਹੈ।
ਹਾਂਜੀ ਬਿਲਕੁਲ ਵੀਰ ਜੀ, 4 ਵਜੇ ਉੱਠੀ ਦਾ ਜੇ ਤੇ ਛੋਲੇ ਬਾਲ ਕੇ ਫਿਰ ਤੜਕਾ ਤੁੜਕਾ ਲਾ ਕੇ ਵੀਰ ਜੀ ਬਾਅਦ ਫਿਰ ਰੱਬ ਦਾ ਨਾਂ ਸ਼ੁਕਰ ਕਰਕੇ ਘਰੋਂ ਤੁਰੀਦਾ ਕਿ ਮਹਾਰਾਜ ਅੱਜ ਹੀ ਗਾਹਕ ਭੇਜ ਦੀ ਅੱਜ ਹੀ। ਤੇ ਮਹਾਰਾਜ ਜੀ ਇੱਥੇ ਬਹਿ ਕੇ ਕੋਈ ਦੋ ਚਾਰ ਗਾਹਕ ਆਉਂਦੇ ਆ ਤੇ ਬਸ ਬਾਕੀ ਸੌਦਾ ਵੱਧ ਜਾਂਦਾ ਵੀਰ ਜੀ, ਫਿਰ ਜਿੰਨਾ ਕੁ ਘਰ ਲੈ ਜੀਦਾ, ਨਹੀਂ ਤੇ ਫਿਰ ਬਾਕੀ ਇੱਥੇ ਗਰੀਬਾਂ ਨੂੰ ਕੋਈ ਰਕਸ਼ਾ ਵਾਲਾ ਜਾਂ ਕੋਈ ਫਿਰਦਾ ਤੁਰਦਾ ਇੱਦਾਂ ਫਿਰਦਾ ਭਰਾ ਮੇਰਾ ਕੋਈ ਹੋਵੇ ਤੇ ਮੈਂ ਉਹਨਾਂ ਨੂੰ ਵੀਰ ਜੀ ਉਹਨਾਂ ਵਾਸਤੇ ਦੇ ਦਿੰਦਾ ਪਾ ਕੇ, ਤੇ ਵੀਰ ਜੀ ਤੁਸੀਂ ਖਾ ਲਓ, ਕਿਉਂਕਿ ਛੁੱਟਾਂਗੇ ਤੇ ਕਿਸੇ ਦੇ ਹੱਥ ਨਹੀਂ ਆਉਣਾ, ਤੇ ਜੇ ਕਿਸੇ ਦਾ ਢਿੱਡ ਗਰੀਬ ਦਾ ਭਰ ਜੂ ਤੇ ਮਹਾਰਾਜ ਚਲੋ ਉਹਨਾਂ ਪੈਰਾਂ ਪਿੱਛੇ ਕੀ ਪਰ ਰੱਬ ਸਾਨੂੰ ਕੋਈ ਦੇ ਦੇ। ਹਾਂਜੀ ਵੀਰ ਜੀ, ਇਹ ਆਸ ਇਹੋ ਰੱਖੀ ਤੇ ਕਿ ਪਹਿਲਾਂ ਗਰੀਬ ਦਾ ਢਿੱਡ ਭਰ ਦਈਏ, ਬਾਕੀ ਕੋਈ ਗੱਲ ਨਹੀਂ ਵੀਰ ਜੀ। ਬਸ ਮੈਨੂੰ ਇਹ ਆਸ ਹੈ ਕਿ ਗੁਰੂ ਰਾਮਦਾਸ ਤੇ ਆਪੇ ਮਹਾਰਾਜ ਦਊਗਾ ਇੱਕ ਦਿਨ ਮੈਨੂੰ ਵੀ।
Punjab 'ਚ ਰਹਿ ਕੇ ਪੰਜਾਬੀ ਜਿਹੜੇ ਬਾਹਰ ਜਾਂਦੇ ਨੇ ਮਿਹਨਤ ਕਰਨ ਲਈ, ਘਰ ਦਾ ਗੁਜ਼ਾਰਾ ਕਰਨ ਲਈ, ਚਾਰ ਪੈਸੇ ਬਣ ਜਾਣ, ਇਸ ਤਰੀਕੇ ਨਾਲ Punjab ਫਿਰ ਖਾਲੀ ਹੁੰਦਾ ਜਾਏਗਾ। ਜੇਕਰ Punjab ਪੰਜਾਬੀ ਅੱਜ ਆਪਣੇ ਪੰਜਾਬੀ ਦੀ ਬਾਂਹ ਨਹੀਂ ਫੜੇਗਾ, ਫਿਰ ਕਿੱਦਾਂ ਚੱਲੇਗਾ?
ਵੀਰ ਜੀ, ਮੈਂ ਇਹ ਕਹਿੰਦਾ ਜੇ ਪੰਜਾਬੀ ਦੀ ਪੰਜਾਬੀ ਬਾਂਹ ਨਹੀਂ ਫੜੇਗਾ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬੀ ਜਿਹੜੇ ਤੇ ਖਤਮ ਹੋ ਜਾਣਗੇ ਇੱਧਰ ਤੇ ਬਾਹਰ ਦੇ ਆ ਕੇ ਲੋਕ ਇੱਥੇ ਰਾਜ ਕਰਨਗੇ। ਤੇ ਫੇਰ ਵੀਰ ਜੀ ਫਿਰ ਆਪਣੇ ਘਰਾਂ 'ਚੋਂ ਆਪਣੀਆਂ ਧੀਆਂ ਭੈਣਾਂ ਨਿਕਲਣੀਆਂ ਬੜੀਆਂ ਮੁਸ਼ਕਲ ਹੋ ਜਾਂਦੀਆਂ। ਹੁਣ ਤੇ ਹਰ ਇੱਕ ਨੂੰ ਆਪਣੇ ਮਾਣ ਹੁੰਦਾ ਕਿ ਪੰਜਾਬੀ ਭਰਾ ਜਾਣ ਡਿਆ, ਵੀਰ ਜੀ ਜਾਣ ਡੇ, ਭੈਣ ਜੀ ਜਾਣ ਡਿਆ, ਪਰ ਜਿਹੜੇ ਬਾਹਰ ਦੇ ਲੋਕ ਆ ਉਹ ਚੀਜ਼ਾਂ ਨੂੰ ਭੈਣ ਜੀ ਵੀਰ ਜੀ ਨਹੀਂ ਸਮਝਦੇ, ਉਹ ਹੈਗੇ ਖਤਰਨਾਕ। ਤੇ ਮੈਂ ਤੇ ਹੱਥ ਜੋੜ ਕੇ ਬੇਨਤੀ ਹੈ ਕਿ ਵੀਰ ਜੀ ਕੋਈ ਵੀ ਜਿੱਥੇ ਵੀ ਕੋਈ ਪੰਜਾਬੀ ਵੀਰ ਨੇ ਰੇਹੜੀ ਲਾਈ ਆ, ਉਹ ਕੋਲ 10 ਵੀਹ ਦਾ ਜ਼ਰੂਰ ਖਾਓ, ਉਹਦੀ ਜੇਬ 'ਚ ਪੈਸੇ ਜਾਣਗੇ, ਉਹਦਾ ਭਾਰ ਦਾ ਢਿੱਡ ਭਰੂਗਾ ਤੇ ਤੁਹਾਨੂੰ ਅਸੀਸਾਂ ਦਊਗਾ ਕਿ ਮਹਾਰਾਜ ਉਸ ਪਰਿਵਾਰ ਦੀ ਹੋਰ ਲੰਮੀ ਉਮਰ ਕਰ ਜਿਹੜੇ ਕੋਲ ਮੇਰੇ ਕੋਲ ਖਾਣ ਆਉਂਦਾ ਵੀਰ ਜੀ।
ਬਿਲਕੁਲ, ਅਕਸਰ ਆਪਾਂ ਜਦੋਂ ਬਾਹਰ ਜਾਂਦੇ ਹਾਂ ਤਾਂ ਖਾਸ ਕਰਕੇ ਇਹ ਸ਼ਬਦ ਜ਼ਰੂਰ ਸੁਣਿਆ ਹੋਊਗਾ ਕਿ ਬਾਹਰ ਵਿਦੇਸ਼ਾਂ ਦੇ ਵਿੱਚ ਇੱਕ ਪੰਜਾਬੀ ਹੀ ਪੰਜਾਬੀ ਦੇ ਕੰਮ ਆਉਂਦਾ, ਪਰ Punjab ਦੇ ਵਿੱਚ ਹੀ ਪੰਜਾਬੀ ਪੰਜਾਬੀ ਦੇ ਕੰਮ ਕਿਉਂ ਨਹੀਂ ਆ ਰਿਹਾ, ਅੱਜ ਤੱਕ ਇਹ ਨਹੀਂ ਸਮਝ ਲੱਗੀ। ਪੰਜਾਬੀ ਭਰਾਵੋ, ਇਹ ਵੀਰ ਦੀ ਰੇਹੜੀ ਤੇ ਆਓ, ਚਾਰ ਪੈਸੇ ਇਹ ਵੀ ਬਣਾ ਸਕਣ। ਇਹਨਾਂ ਦਾ ਸਵਾਦ ਜਿਹੜਾ ਆ ਉਹ ਤੁਸੀਂ ਲੈ ਕੇ ਵੇਖੋ, ਘਰ ਵਰਗਾ ਜਿਹੜਾ ਸਵਾਦ ਆ ਉਹ ਤੁਹਾਨੂੰ ਮਿਲੇਗਾ। ਰੈਸਟੋਰੈਂਟਾਂ ਦੇ ਵਿੱਚ ਅਕਸਰ ਜ਼ਰੂਰ ਖਾਂਦੇ ਹੋਵੋਗੇ। ਕੀ ਹਾਲਾਤ ਬਣੇ ਘਰ ਦੇ ਵਿੱਚ? ਤੁਸੀਂ ਦੱਸਿਆ ਕਿ ਬਿਮਾਰੀ ਨੇ ਝੇੜ ਲਿਆ, ਕੀ ਹਾਲਾਤ ਬਣ ਗਏ ਆ ਜੀ?
ਹਾਂਜੀ ਵੀਰ ਜੀ, ਪਿੱਛੇ ਜੇ ਪਾਣੀ ਬਹੁਤ ਖਰਾਬ ਆ ਗਿਆ ਤੇ ਮੇਰੇ ਘਰ ਦੇ ਇਨਫੈਕਸ਼ਨ ਇੰਨੀ ਹੋ ਚੁੱਕੀ ਕਿ ਡਾਕਟਰਾਂ ਨੇ ਕਿਹਾ ਕਿ ਮਸਾਂ ਹੀ ਬਚਣੇ ਆ, ਤੇ ਸੂਰ ਹਸਪਤਾਲ ਦੇ ਵਿੱਚ ਬੜਾ ਜਿਹਾ ਦਾਖਲ ਰਹੇ ਵੀਰ ਜੀ। ਉੱਥੇ 3 ਕੁ ਲੱਖ ਰੁਪਈਆ, 4 ਲੱਖ ਇੱਥੇ ਲੱਗ ਗਿਆ ਜੀ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਵੀਰ ਜੀ, ਬਹੁਤ ਜ਼ਿਆਦਾ। ਉਦੋਂ ਦਾ ਮੇਰਾ ਇਹੋ ਜਿਹਾ ਵੀਰ ਜੀ ਪੈਸਾ ਜਾਣੀ ਕਿ ਮੇਰਾ ਘਰ ਹੀ ਉਲਟ ਗਿਆ ਇੱਕ ਹਿਸਾਬ ਦਾ ਕਿ ਮੇਰਾ ਹੁਣ ਪੈਸਾ ਨਹੀਂ ਜੁੜਦਾ, ਜੇ ਮੈਂ ਕਿਸੇ ਦੇ ਦੇਣੇ ਆ। ਉਹ ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ ਕਿਰਾਏ 'ਤੇ ਆਪਣਾ ਜੀ, ਹਰ ਚੀਜ਼ ਹੀ ਕਿਰਾਏ 'ਤੇ ਵੀਰ ਜੀ।
ਘਰ ਵੀ ਕਿਰਾਏ ਤੇ ਹੈ?
ਰਾਸ਼ਨ ਲਿਆਈਓ ਵੀ ਕਿਰਾਏ ਦਾ ਹੀ ਆ, ਦੁੱਧ ਲੈਣਾ, ਹਰ ਚੀਜ਼, ਬੱਚਿਆਂ ਦੀ ਫੀਸਾਂ, ਤੁਹਾਨੂੰ ਪਤਾ ਹੀ ਕਿ ਘੱਟੋ ਘੱਟ 25,000 ਰੁਪਏ ਵੀਰ ਜੀ ਮਹੀਨੇ ਦਾ ਮੇਰਾ ਖਰਚਾ ਆ। ਤੇ ਜਿਹੜਾ
ਘਰ ਦੇ ਕੀ ਹਾਲਾਤ ਨੇ? ਘਰ 'ਚ ਕੌਣ ਕਮਾਉਣ ਵਾਲਾ ਹੈ ਹੁਣ?
ਵੀਰ ਜੀ ਮੈਂ ਇਕੱਲਾ ਹੀ ਆ, ਮੇਰਾ ਬੱਚਾ ਵੀ ਪੜ੍ਹਾਈ ਛੱਡ ਕੇ ਜਵਾਰਾ ਹੁਣ ਮੇਰਾ ਨਾ ਸਾਥ ਦੇਣ ਡਿਆ, ਕਿਉਂਕਿ ਆਪਾਂ ਘਰ ਦੇ ਹਾਲਾਤ ਇੰਨੇ ਮਾੜੇ ਕਿ ਰਾਤ ਨੂੰ ਕਈ ਵਾਰ ਨਹੀਂ ਪੈਸਾ ਹੁੰਦਾ, ਦੁੱਧ ਵੀ ਲਿਆਉਣ ਤੋਂ ਔਖੇ ਹੋ ਜਾਂਦੇ ਆ।
ਅੱਛਾ, ਪੜ੍ਹਾਈ ਵੀ ਛੁੱਟ ਗਈ ਬੱਚੇ ਦੀ?
ਬਿਲਕੁਲ ਜੀ ਭਾਜੀ, ਮੇਰੇ ਵੱਡੇ ਮੁੰਡੇ ਦੀ ਪੜ੍ਹਾਈ ਛੁੱਟ ਗਈ, ਹੁਣ ਮੈਨੂੰ ਮੇਰੇ ਦੋਸਤ ਨੇ ਉਹਨੂੰ ਜੋਬ 'ਤੇ ਲਵਾਇਆ ਜੀ ਇੱਕ ਤੇ ਮਹੀਨੇ ਦਾ, ਉਹ ਵੀ ਜ਼ਿਆਦਾ ਸੈਲਰੀ 10,000 'ਚ ਲਵਾਇਆ ਜੀ, ਹਜੇ ਹਫ਼ਤਾ ਹੀ ਹੋਇਆ ਉਹਨੂੰ ਵੀਰ ਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਮਮਤਾ।
ਕਹਿੰਦੇ ਜਦੋਂ ਘਰ ਦੀ ਪਤਨੀ ਜਿਹੜੀ ਆ ਇੱਕ ਪਤੀ ਨਾਲ ਖੜ ਜੇ ਤਾਂ ਘਰ ਦੇ ਜਿਹੜੇ ਦਿਸ਼ਾ ਨੇ ਉਹ ਪਲਟ ਜਾਂਦੀ ਆ। ਹੁਣ ਹਾਲਾਤ ਕੀ ਨੇ ਘਰ ਦੇ? ਮਿਹਨਤ ਤੁਸੀਂ ਕਰਵਾ ਰਹੇ ਹੋ ਆਪਣੇ ਪਤੀ ਨਾਲ, ਬਿਮਾਰੀਆਂ ਵੀ ਚਲੋ ਜੋ ਆਈਆਂ ਉਹਦਾ ਵੀ ਤੁਸੀਂ ਡਟ ਕੇ ਸਾਹਮਣਾ ਕੀਤਾ, ਕੀ ਹਾਲਾਤ ਨੇ?
ਮਿਹਨਤ ਬਹੁਤ। ਹਾਲਾਤ ਮਾੜੇ ਹੀ ਆ, ਹਾਲਾਤ ਬਹੁਤ ਮਾੜੇ ਇੰਨੇ ਵੀ ਕੀ ਕਹਿ ਸਕਦੇ ਆ। ਹੁਣ ਬਾਬਾ ਦੀਪ ਸਿੰਘ ਦੇ ਗਾੜੀ ਸੁੱਟੀ ਹੋਈ ਹੈ ਗੱਲ ਸਾਰੀ, ਗੁਰੂ ਰਾਮਦਾਸ ਦੇ ਗਾੜੀ ਵੀ ਬਾਬਾ ਜੀ ਛੇਤੀ ਛੇਤੀ ਸਾਡੀ ਵੀ ਸੁਣੋ ਗਰੀਬਾਂ ਦੀ, ਸ਼ਾਹੂਕਾਰਾਂ ਦੀ ਸੁਣਦੇ, ਗਰੀਬਾਂ ਦੀ ਵੀ ਸੁਣੋ, ਮਾਤੜ ਸਾਤੜ ਦੀ ਵੀ ਸੁਣਨੀ ਚਾਹੀਦੀ ਆ। ਅਸੀਂ ਇਹ ਕਹਿੰਦੇ ਵੀ ਆਪਾਂ ਰੇਹੜੀ ਲਾਈਏ, ਚਲੋ ਤੁਸੀਂ ਆਓ, ਤੁਸੀਂ ਇਹ ਥੋੜ੍ਹਾ ਗੱਲ ਵੀ ਪਰਦੇਸੀ ਬੰਦੇ ਬਾਹਰੋਂ ਆ ਕੇ ਉਹਨਾਂ ਦੀ ਜਿੱਥੇ ਦੁਬਈ ਬਣੀ ਹੋਈ ਆ, ਪੰਜਾਬੀ ਬਾਹਰ ਜਾ ਕੇ ਦੁਬਈ 'ਚ ਕੰਮ ਕਰਦੇ ਪਏ ਆ। ਤੇ ਬੰਦਾ ਜੇ ਪੰਜਾਬੀ ਪੰਜਾਬੀ ਨਹੀਂ ਬਾਂਹ ਫੜੇਗਾ ਤਾਂ ਫਿਰ ਕੌਣ ਬਾਂਹ ਫੜੇਗਾ? ਇਹ ਤਾਂ ਪੰਜਾਬੀ ਨੂੰ ਆਪ ਹੋਣਾ ਚਾਹੀਦਾ ਨਾ, ਆਪਾਂ ਭਰਾ ਲਾਈ ਆ ਰੇਹੜੀ ਤਾਂ ਆਪਾਂ ਉਹਨਾਂ ਦੀ ਬਾਂਹ ਫੜੀਏ ਜਾ ਕੇ। ਇੱਥੋਂ ਛੱਡ ਕੇ ਉੱਧਰ ਪਰਦੇਸੀਆਂ ਵੱਲ ਜਾਂਦੇ ਆ। ਪਰਦੇਸੀ ਕੀ ਤੁਹਾਡੇ ਸਾਹਮਣੇ ਕੀ ਚੀਜ਼ਾਂ ਪਾਉਂਦੇ ਆ, ਇੱਕ ਨਹੀਂ ਸਿਰਫ ਪਾਣੀ ਖਵਾਉਂਦੇ ਇੱਕ ਹਿਸਾਬ ਦਾ। ਤੇ ਇੱਥੇ ਘਰ ਵਰਗੀ ਰੋਟੀ ਆ, ਕੋਈ ਕਹਿ ਨਹੀਂ ਸਕਦਾ ਕਿ ਆਪਾਂ ਮਤਲਬ ਬਾਹਰੋਂ ਰੋਟੀ ਖਾਧੀ, ਕਹਿਣਗੇ ਘਰ ਵਰਗੀ ਰੋਟੀ ਖਾਧੀ, ਬਿਲਕੁਲ ਘਰ ਵਾਲਾ ਫਰੈਸ਼।
ਅਕਸਰ ਮਾਂ ਨੇ ਸੁਪਨੇ ਦੇਖੇ ਹੁੰਦੇ ਬੱਚਿਆਂ ਨੂੰ ਲੈ ਕੇ ਕਿ ਬੱਚੇ ਸਾਡੇ ਚੰਗੀਆਂ ਨੌਕਰੀਆਂ ਤੇ ਲੱਗਣ, ਆਪਣੇ ਕੰਮਕਾਰ ਕਰਨ, ਘਰ ਦੇ ਵਿੱਚ ਨੂੰਹਾਂ ਆਉਣ, ਵਧੀਆ ਸੈਟਲਮੈਂਟ ਹੋਵੇ। ਸੋ ਕਿਤੇ ਨਾ ਕਿਤੇ ਜਦੋਂ ਸੁਪਨੇ ਟੁੱਟਦੇ ਤਾਂ ਰੱਬ ਨਾਲ ਵੀ ਕਿਤੇ ਨਾਰਾਜ਼ਗੀ ਰਹਿੰਦੀ ਹੈ।
ਨੂੰਹਾਂ ਦੇ ਸੁਪਨੇ ਤਾਂ ਭਾਜੀ ਬੜੇ ਦੂਰ ਦੇ ਗਏ ਸੀ। ਆਪਣੇ ਬੱਚਿਆਂ ਦੀ ਸੋਚਿਆ ਨੇ ਵੀ ਚਲੋ ਬੱਚੇ ਸਾਡੇ ਸੈੱਟ ਹੋ ਜਾਣ, ਵੀ ਵੱਡਾ ਬੇਟਾ ਸੈੱਟ ਹੋ ਜਾਏ। ਉਹਦਾ ਸੋਚਿਆ ਸੀ ਬਾਹਰ ਉਹਨੂੰ ਭੇਜਾਂਗੇ, ਪਰ ਪੈਸੇ ਹੀ ਨਹੀਂ ਜੁੜਦੇ ਪਏ ਤੇ ਉਹਨੂੰ ਵਿਚਾਰੇ ਨੂੰ ਬਾਹਰ ਕਿੱਥੋਂ ਭੇਜਣਾ? ਉਹ ਵਿਚਾਰਾ ਇੱਥੇ 10,000 ਰੁਪਏ 'ਚ ਲੱਗਾ ਹੋਇਆ ਹੈ। ਜੇ ਉਹ ਵਿਚਾਰਾ ਦੁਪਹਿਰੇ ਜਾਂਦਾ, 2 ਵਜੇ ਡਿਊਟੀ ਹੁੰਦੀ ਚਾਲੂ, ਰਾਤੀ 12 ਵਜੇ ਆਉਂਦਾ ਆ। ਤੇ ਫਿਰ ਕੀ ਕਹਿ ਸਕਦੇ, ਹਾਲਾਤ ਤੇ ਬਹੁਤ ਮਾੜੇ ਘਰ ਦੇ ਸਾਡੇ।
ਘਰ ਵੀ ਆਪਣਾ ਨਹੀਂ ਹੈ?
ਨਹੀਂ, ਘਰ ਨਹੀਂ, ਘਰ ਕਿਰਾਏ ਤੇ ਆ।
ਕੀ ਸੁਪਨੇ ਦੇਖੇ ਨੇ?
ਸੁਪਨਾ ਇਹ ਘਰ ਬਾਰ ਸਾਡਾ ਆਪਣਾ ਬਣ ਜੇ। ਮੈਨੂੰ ਲੱਗਦਾ ਪਤਾ ਨਹੀਂ ਬਣੂਗਾ ਵੀ ਕਿ ਨਹੀਂ ਬਣੂਗਾ। ਹੁਣ ਬਾਬਾ ਦੀਪ ਸਿੰਘ ਦੇ ਉੱਤੇ ਡੋਰੀ ਸੁੱਟੀ ਆ, ਇੰਨੇ ਸਾਲ ਹੋ ਗਏ ਆ, ਬਣਦਾ ਹੀ ਨਹੀਂ ਪਿਆ ਘਰ। ਬਿਮਾਰੀਆਂ ਤੇ ਪੈਸੇ ਲੱਗੀ ਜਾਂਦੇ ਆ, ਕਦੀ ਕੋਈ ਬਿਮਾਰੀ ਨਿਕਲ ਆਉਂਦੀ, ਕਦੀ ਕੋਈ ਬਿਮਾਰੀ ਨਿਕਲ ਆਉਂਦੀ ਆ। ਹਾਂਜੀ।
ਘਰ ਦੇ ਵੀ ਹਾਲਾਤ ਅਜਿਹੇ ਨੇ, ਉਹ ਵੀ ਕਿਰਾਏ ਤੇ ਆ। ਇਹ ਦੁਕਾਨ ਵੀ ਭਾਈ ਹੋਣੀ ਦੱਸ ਰਹੇ ਕਿ ਜਿਹੜੀ ਇਹ ਰੇਹੜੀ ਲਗਾਉਂਦੇ ਹੋਏ ਵੀ ਕਿਰਾਏ ਤੇ ਹੈਗੀ। ਕਈ ਮੁਸ਼ਕਲਾਂ ਨੇ, ਜੇਕਰ ਕਮਾਵਾਂਗੇ ਕੀ ਤੇ ਫਿਰ ਅੱਗੋਂ ਖਰਚੇ ਕਿੱਦਾਂ ਚੱਲਦੇ ਨੇ? ਕੀ ਮੁਸ਼ਕਲਾਂ ਆਉਂਦੀਆਂ ਨੇ? ਕਈ ਵਾਰ ਹੁੰਦਾ ਅਜਿਹਾ ਕਿ ਘਰ ਦਾ ਜਿਹੜਾ ਕਿਰਾਇਆ ਉਹ ਵੀ ਨਿਕਲਣਾ ਮੁਸ਼ਕਲ ਹੋ ਜੇ?
ਬਹੁਤ ਮੁਸ਼ਕਲ ਹੋ ਜਾਂਦੀ ਭਾਜੀ, ਕਿਰਾਇਆ ਕੱਢਣਾ ਵੀ ਬਹੁਤ ਮੁਸ਼ਕਲ ਹੋ ਜਾਂਦੀ ਆ। ਬੰਦੇ ਇਕੱਲੇ ਬੰਦੇ ਸਿਰ ਤੇ ਕੰਮ ਪਿਆ ਹੋਵੇ, ਬਹੁਤ ਮੁਸ਼ਕਲ ਹੋ ਜਾਂਦੀ। 3000 ਰੁਪਏ ਕਿਰਾਇਆ, ਮੁੜ ਕੇ ਬਿੱਲ ਬੁੱਲ ਪਾ 5000 ਰੁਪਏ ਕਿਰਾਇਆ ਨਿਕਲ ਜਾਂਦਾ ਸਾਡਾ। ਬਹੁਤ ਮੁਸ਼ਕਲ ਹੈ। ਰੇਹੜੀ ਵੀ ਰੈਂਟ ਤੇ ਆ, ਫਿਰ ਆਹ ਹੁਣ ਜਿਹੜਾ ਰਾਸ਼ਨ ਪਾਣੀ ਬਣਾਉਣਾ ਕਰਨਾ, ਇਹ ਵੀ ਬੜੀ ਮੁਸ਼ਕਲ ਹੋ ਜਾਂਦੀ ਹੈ। ਜੇ ਬੰਦੇ ਨੇ ਇੰਨਾ ਖਰਚਾ ਲਾ ਕੇ ਵੀ ਅਗਲੇ ਨੂੰ ਪੈਸੇ ਨਾ ਬਚਣ, ਫਿਰ ਮੁਸ਼ਕਲ ਲੱਗਦੀ ਜ਼ਿਆਦੀ।
ਅੱਛਾ, ਫਿਰ ਜਦੋਂ ਰਾਸ਼ਨ ਨਹੀਂ ਲੱਗਦਾ, ਘਰ ਲੈ ਕੇ ਜਾਂਦੇ ਹੋ ਵਾਪਸ, ਕਿਉਂਕਿ ਜੋ ਤੁਸੀਂ ਪੈਸੇ ਖਰਚ ਕੇ ਰਾਸ਼ਨ ਲੈ ਕੇ ਆਏ ਹੋ ਫਿਰ ਉਹਦੀ ਤੇ ਕਮਾਈ ਹੋਈ ਨਹੀਂ, ਫਿਰ ਪੈਸੇ ਚੁੱਕਦੇ ਹੋ ਜਾਂ ਕਿੱਦਾਂ ਕਰਦੇ ਹੋ?
ਹਾਂਜੀ ਵੀਰ ਜੀ, ਮੈਂ ਫਿਰ ਕੱਲ੍ਹ ਵੀ 10,000 ਰੁਪਇਆ ਜੀ ਚੁੱਕਿਆ 10% ਤੇ। ਹਾਂਜੀ, ਕਰਾਈ ਲਿਆਇਆ ਮੈਂ, ਪਤੀਲੇ ਲਿਆਇਆ, ਆਪਣਾ ਥੋੜ੍ਹਾ ਥੋੜ੍ਹਾ ਸਮਾਨ ਨਵਾਂ ਚੇਂਜ ਕਰਕੇ ਲਿਆਉਣ ਡਿਆ ਵੀਰ ਜੀ। ਵੀਰ ਜੀ, ਮੈਂ ਤਾਂ ਇੱਥੋਂ ਤੀਕਾਂ ਸੋਚਦਾ ਕਿ ਮੈਂ ਕਿਸੇ ਵੀਰ ਨੂੰ ਆਪਾਂ ਜੂਠੀ ਥਾਲੀ, ਜੂਠੀ ਕੌਲੀ 'ਚ ਨਹੀਂ ਰੋਟੀ ਦੇਣੀ। ਮੈਂ ਵੀਰ ਜੀ ਡਿਸਪੋਜ਼ਲ ਗਲਾਸ ਲੈ ਕੇ ਆਉਣ ਡਿਆ ਕਿ ਉਹ 'ਚੋਂ ਖਾਓ ਤਾਂ ਸੁੱਟੋ ਤੇ ਬਸ ਉਹ ਚੀਜ਼ ਆਪਾਂ ਨਿਊ ਹੀ ਵਰਤਣੀ ਆ। ਮੈਂ ਧੋਣ ਵਾਲਾ ਕੰਮ ਵੀਰ ਜੀ ਮੇਰੇ ਕੋਲ ਹੈ ਨਹੀਂ ਗਾ। ਹਾਂਜੀ, ਗਲਾਸ ਤੋਂ ਲੈ ਕੇ ਹਰ ਚੀਜ਼ ਮੈਂ ਦੂਜੀ ਦੇਣ ਡਿਆ ਜੀ ਭਾਜੀ, ਬਸ ਖਾਓ ਤੇ ਉਹਨੂੰ ਸੁੱਟ ਦਿਓ। ਬਿਲਕੁਲ ਵੀਰ ਜੀ, ਇਹ ਸਾਰੇ ਪੈਸੇ ਮੈਂ ਵਿਆਜੀ ਚੁੱਕਣ ਡਿਆ ਵੀਰ ਜੀ। 10,000 ਰੁਪਈਆ ਵੀ ਹੁਣ ਚੁੱਕਿਆ ਐਂਡਿਆਂ ਤੇ 40-50 ਹਜ਼ਾਰ ਵਿਆਜੀ ਚੁੱਕ ਕੇ ਰੇਹੜੀ ਤੇ ਲਾਤਾ ਵੀਰ ਜੀ। ਡੇਲੀ ਮੈਂ 2000 2500 ਦਾ ਖਰਚਾ ਮੇਰਾ ਵੀਰ ਜੀ, ਤੀਜੇ ਦਿਨ ਸਿਲੰਡਰ ਮੁੱਕ ਜਾਂਦਾ ਤੇ ਤੁਹਾਨੂੰ ਪਤਾ 1000 1200 ਦਾ ਸਿਲੰਡਰ ਭਰਦਾ ਵੀਰ ਜੀ, ਉਹ ਕਿੱਥੋਂ ਇੰਨਾ ਮੇਰਾ ਖਰਚਾ ਨਿਕਲੂ? ਮੈਨੂੰ ਆਪ ਪਰੇਸ਼ਾਨ ਜੇ, ਅੱਜ ਵੀ ਪਰੇਸ਼ਾਨੀ ਆ ਕਿ ਮੇਰਾ ਅੱਜ ਵੀ ਰਾਤੀ ਮੈਂ ਕੱਲ੍ਹ 25 3000 ਖਰਚੀਆਂ ਤੇ ਅੱਜ 1000 ਰੁਪਈਆ ਬਣਿਆ ਤੇ 2000 ਮੈਂ ਲਾਇਆ ਤੇ 1000 ਪੱਲਿਓਂ ਜੇਬ 'ਚੋਂ ਪਾ ਕੇ ਆਪਣੇ ਘਰ ਜਾ ਰਿਹਾ। ਤੇ ਜਾ ਕੇ ਮੇਰੇ ਬੱਚੇ ਵੀ ਪੁੱਛਣਗੇ, ਪਾਪਾ ਇਹ ਕੀ ਸਰ ਕਰਦਾ ਤੂੰ? ਮੇਰੇ ਬੱਚੇ ਵੀ ਭਾਜੀ ਮੇਰੇ ਨਾਲ ਨਾਰਾਜ਼। ਸਹੀ ਤੇ ਕੱਪੜੇ ਵੀ ਨਹੀਂ ਲੈ ਕੇ ਦਿੱਤੇ ਤੱਕ ਬੱਚਿਆਂ ਨੂੰ। ਮੇਰੇ ਬੱਚੇ ਮੈਨੂੰ ਕਹਿੰਦੇ ਪਾਪਾ ਕੱਪੜੇ, ਮੈਂ ਬੇਟਾ ਚਲੋ 2-4 ਦਿਨ ਖਲੋ ਜਾਓ, ਫਿਰ ਤੁਹਾਨੂੰ ਮੈਂ ਕੱਪੜੇ ਵੀ ਲੈ ਕੇ ਦੇਣਾ ਬੇਟਾ ਜੀ।
ਅੱਛਾ ਭੈਣੇ, ਸਵੇਰੇ ਉੱਠ ਕੇ ਤੁਸੀਂ ਸਾਰਾ ਸਮਾਨ ਤਿਆਰ ਕਰਦੇ ਹੋ, ਫਿਰ ਆਸ ਹੁੰਦੀ ਹੈ ਕਿ ਸਾਡਾ ਸਾਰਾ ਸਮਾਨ ਵਿਕ ਜੇ, ਅਸੀਂ ਜਿੰਨਾ ਕੁ ਕਮਾਇਆ ਉਸ ਤੋਂ ਥੋੜ੍ਹਾ ਵੱਧ ਪੈਸੇ ਕਮਾ ਕੇ ਆਪਾਂ ਵੀ ਘਰ ਜਾਈਏ, ਸਾਡੇ ਬੱਚਿਆਂ ਦੇ ਘਰ ਦੇ ਮੂੰਹ ਦੇ ਵਿੱਚ ਵੀ ਰੋਟੀ ਪਵੇ। ਇਹ ਅਜਿਹੇ ਸੁਪਨੇ ਜਿਹੜੇ ਨੇ, ਛੋਟੇ ਛੋਟੇ ਸੁਪਨੇ ਵੀ ਕਈ ਵਾਰ ਆਪਾਂ ਵੱਡੇ ਅਜਿਹੇ ਬਣ ਜਾਂਦੇ ਨੇ ਕਿ ਪਰ ਹਾਲਾਤ ਸਾਨੂੰ ਬਣਨ ਨਹੀਂ ਦਿੰਦੇ। ਕੀ ਸੁਪਨਾ ਦੇਖਿਆ ਹੋਇਆ ਹੋਰ, ਕੀ ਕੰਮ ਨੂੰ ਲੈ ਕੇ ਸੁਪਨੇ ਦੇਖੇ ਨੇ, ਕਿੱਥੋਂ ਤੱਕ ਆਪਾਂ ਕੰਮ ਦੀ ਸ਼ੁਰੂਆਤ ਜਿਹੜੀ ਆ ਉਹ ਲੈ ਕੇ ਜਾਣੀ ਹੈ?
ਬਸ ਅਸੀਂ ਭਾਜੀ ਇਹੀ ਸੁਪਨਾ ਵੇਖਿਆ ਵੀ ਸਾਡਾ ਘਰ ਬਣ ਜੇ। ਘਰ ਤੋਂ ਆਪਾਂ ਹੋਰ ਕੋਈ ਵੱਡਾ ਸੁਪਨਾ ਨਹੀਂ ਸਾਡਾ ਹੈਗਾ। ਘਰ ਵੀ ਤੁਹਾਨੂੰ ਪਤਾ ਬਹੁਤ ਵੱਡਾ ਸੁਪਨਾ ਹੁੰਦਾ ਆ, ਜਿੱਥੇ ਬੰਦੇ ਨੇ ਰਹਿਣਾ ਹੁੰਦਾ ਸਾਰੀ ਉਮਰ। ਬੱਚੇ ਜਵਾਨ ਹੋ ਗਏ ਹੁਣ, ਹਜੇ ਤੱਕ ਆਪਾਂ ਬੁੱਢੇ ਹੋ ਗਏ, ਸਾਡਾ ਘਰ ਹਜੇ ਤੱਕ ਨਹੀਂ ਬਣਿਆ ਤੇ ਬੱਚੇ ਟਾਈਮ ਤੇ ਕਦੋਂ ਬਣੇਗਾ ਘਰ? ਬੜਾ ਉਹ ਹੁੰਦਾ ਮਨ ਨੂੰ ਵੀ ਸਾਡਾ ਘਰ ਬਾਰ ਬਣ ਜੇ ਬਸ।
ਕੀ ਅਪੀਲ ਕਰਦੇ Punjab?
ਵੀਰ ਜੀ, ਮੈਂ ਤੇ NRI ਵੀਰ ਅੱਗੇ ਇੰਨੀ ਬੇਨਤੀ ਕਰਦੇ, ਵੀਰ ਜੀ ਤੁਸੀਂ ਤੇ ਇੰਨੇ ਇਹੋ ਜਿਹੇ ਮਹਾਰਾਜ ਨੇ ਤੁਹਾਨੂੰ ਕਿਰਪਾ ਕੀਤੀ ਆ, ਵੱਡੇ ਮੁਲਕਾਂ 'ਚ ਬੈਠੇ ਜੇ ਤੇ ਇੱਕ ਨਿਮਾਣਾ ਜਿਹਾ ਤੁਹਾਡਾ ਦਾਸ ਛੋਟਾ ਭਰਾ ਸਮਝ ਕੇ, ਭਿਖਾਰੀ ਸਮਝ ਕੇ ਸਮਝੋ ਭੀਖ ਦਿੱਤੀ ਆ। ਵੀਰ ਜੀ ਮੇਰੀ ਮਦਦ ਕਰੋ ਇੰਨੀ ਕਿ ਮੇਰਾ ਇੱਕ ਨਿੱਕਾ ਜਿਹਾ ਘਰ ਪੈ ਜੇ, ਉਹ ਜ਼ਿਆਦਾ 200 ਗਜ ਦਾ ਨਹੀਂ, ਸਿਰਫ 100 ਗਜ ਦਾ ਭਾਜੀ, ਜਿਹ 'ਚ 2-3 ਕਮਰੇ ਹੋਣ ਸਾਡੇ ਬਸ ਸਾਡਾ। ਤੇ ਵਾਹਿਗੁਰੂ ਮੇਰੀ ਕਿਰਪਾ ਕਰੇ, ਅਗਰ ਮੇਰੀ ਬਰਕਤ ਮੇਰੇ ਕੰਮ 'ਚ ਪਈ ਵੀਰ ਜੀ, ਮੈਂ ਇੱਕ ਛੋਟਾ ਜਿਹਾ ਰੈਸਟੋਰੈਂਟ ਖੋਲੂੰਗਾ, ਉਹਦਾ ਨਾਂ ਰੱਖਣਾ 13 13। ਅਮੀਰ ਤੋਂ ਲੈ ਕੇ ਗਰੀਬ ਦੇ ਵਿੱਚ ਇੱਕ ਹੀ ਪਲੇਟ ਚੱਲੂ, ਉਹ ਚੱਲੂ ਸਿਰਫ 13 ਰੁਪਈਏ ਭਾਜੀ। ਕੋਈ ਅਮੀਰ ਆਵੇ, ਕੋਈ ਗਰੀਬ ਆਵੇ, ਉਹਨੂੰ 13 ਰੁਪਈਏ 'ਚ ਮੈਂ ਢਿੱਡ ਭਰ ਕੇ ਭੇਜੂੰਗਾ ਜੀ।
ਹੁਣ ਵੀ ਤੁਸੀਂ ਨਿਮਾਣਿਆਂ ਨੂੰ ਫ੍ਰੀ ਰੋਟੀ ਖਵਾ ਦਿੰਦੇ ਹੋ। ਤੁਸੀਂ ਦੱਸਿਆ ਕਿ ਜੋ ਮੇਰੇ ਕੋਲ ਬਚਦਾ ਆ, ਮੈਂ ਕੋਈ ਲੇਬਰ ਹੁੰਦੀ ਹੈ, ਰਿਕਸ਼ੇ ਵਾਲਾ ਹੁੰਦਾ, ਉਹਨਾਂ ਨੂੰ ਖਵਾ ਦਿੰਦੇ ਹੋ। ਬੜੀ ਤਗੜੀ ਸੋਚ ਰੱਖੀ ਹੈ, ਗੁਰੂ ਨਾਨਕ ਪਾਤਸ਼ਾਹ ਦੇ ਕਹੇ ਹੋਏ ਰਾਹ ਤੇ ਚੱਲਣ ਦੇ ਹੋ, ਵੰਡ ਛਕੋ। ਸੋ ਅਜਿਹਾ ਸੁਪਨਾ ਤੁਸੀਂ ਦੇਖਿਆ ਹੁਣ ਰੈਸਟੋਰੈਂਟ ਵਾਲਾ ਜਿਹਦਾ ਨਾਮ 13 13 ਰੱਖਣਾ, ਇਹ ਕਿਉਂ ਸੋਚਿਆ?
ਵੀਰ ਜੀ ਮੇਰੇ ਮਨ 'ਚ ਇਹੋ ਆ ਕਿ ਮੈਂ ਆਪਣੇ ਪੰਜਾਬੀ ਭਰਾਵਾਂ ਦੀ ਇੰਨੀ ਕੁ ਸੇਵਾ ਕਰਾਂ ਮਹਾਰਾਜ ਜੀ, ਜਿਹੜਾ ਵੀ ਕੋਈ ਗਰੀਬ ਨੇ ਕਿਤੇ ਵੱਡੇ ਹੋਟਲਾਂ 'ਚ ਨਹੀਂ ਗਿਆ, ਮੈਂ ਉਹਨੂੰ ਆਪਣੇ ਨਿੱਕੇ ਰੈਸਟੋਰੈਂਟ ਦੇ ਵਿੱਚ ਇਹੋ ਜਿਹੇ ਸੁਪਨੇ ਦਿਖਾਵਾਂਗੇ, ਉਹ ਭੁੱਲ ਜੂਗਾ ਕਿ ਵਾਕਿਆ ਵੀਰ ਜੀ ਸਵਰਗ ਕੋਈ ਚੀਜ਼ ਕੀ ਆ। ਮੇਰਾ ਇੱਕ ਸੁਪਨਾ ਕਿ ਮੈਂ ਗਰੀਬ ਨੂੰ ਚੁੱਕ ਕੇ ਆਪ ਨਹੀਂ ਗੱਡੀ 'ਚ ਬਹਾਲ ਕੇ ਲਿਆਇਆ ਕਰਾਂ ਤੇ ਵੀਰ ਭਾਜੀ ਜੋ ਵੀ ਖਾਣਾ ਮੇਰਾ ਵੀਰ ਇੱਥੇ ਬਹਿ, ਜਿਹੜੀ ਕੁਰਸੀ ਤੇ ਕਹਿੰਦਾ ਉੱਤੇ ਚੱਜ ਦੀ ਬਹਿ ਕੇ ਖਾ ਕੇ ਜਾ, ਤੂੰ ਵੀ ਕਹੋਗੇ ਕਿ ਮੈਨੂੰ ਪਰਮਾਤਮਾ ਨੇ ਇੱਕ ਵਾਰੀ Punjab ਦੁਨੀਆ 'ਤੇ ਭੇਜਿਆ ਸੀਗਾ।
ਜਿਹੜੇ ਪੰਜਾਬੀਆਂ ਨੇ ਆਉਣਾ ਹੋਵੇ ਤੁਹਾਡੇ ਕੋਲ, ਕਿਹੜੀ ਜਗ੍ਹਾ ਤੇ ਰੇਹੜੀ ਲਗਾਉਂਦੇ ਹੋ, ਕਿੰਨਾ ਸਮਾਂ ਆ, ਉਹ ਦੱਸ ਦਿਓ।
ਵੀਰ ਜੀ ਮੈਂ ਲਾਉਣਾ ਪੁਤਲੀ ਘਾਟ ਚੌਂਕ ਦੇ ਵਿੱਚ, ਨਿਰੋਧ ਬੂਟਾਂ ਵਾਲਾ ਸਾਹਮਣੇ ਅਨੂ ਕਲੀਨਿਕ ਦੇ ਪਾਸ। ਸਵੇਰੇ ਭਾਜੀ 7 ਵਜੇ ਤੋਂ ਲੈ ਕੇ ਸ਼ਾਮੀ 4-5 ਤੱਕ ਹੁੰਦਾ। ਤੇ ਵੀਰ ਜੀ ਇੱਕ ਬੇਨਤੀ ਹੋਰ ਹੈ ਕਿ ਮੈਂ 5 ਵਜੇ ਤੋਂ ਬਾਅਦ ਚਾਂਪਾਂ ਵੀ ਲਾਉਣਾ ਆ, ਉਹਦਾ ਹੀ ਪ੍ਰਾਈਜ਼ ਸਿਰਫ 50 ਰੁਪਈਏ ਚਾਂਪ ਰੱਖੀ ਆ ਤੇ ਲੋਕੀ 80-90 ਲੈਂਦੇ, ਮੈਂ ਉਹਦੇ 50 ਰੁਪਈਏ ਰੱਖੀ ਆ। ਤੇ ਮੈਂ 13 ਸਾਲ ਦੇ ਬੱਚੇ ਨੂੰ ਬਿਲਕੁਲ ਚਾਂਪ ਫ੍ਰੀ ਦਾ ਆਫਰ ਕੀਤਾ ਹੋਇਆ ਜੀ ਕਿ 13, ਹਾਂਜੀ ਵੀਰ ਜੀ, 13 ਸਾਲ ਦੇ ਕੋਈ ਵੀ ਬੱਚਾ, ਕੋਈ ਧੀ ਹੋਵੇ ਪੁੱਤ, ਕੋਈ ਇੱਥੇ ਇਹ ਨਹੀਂ ਕਿ ਆ ਸਿੱਖ ਆ, ਮੇਰੇ ਵੱਲੋਂ ਹਿੰਦੂ ਹੋਵੇ, ਈਸਾਈ ਹੋਵੇ, ਜਿਹੜਾ ਮਰਜ਼ੀ ਹੋਵੇ, ਹੋਵੇ ਪੰਜਾਬੀ ਮੇਰਾ ਵੀਰ, ਉਹਨੂੰ 13 ਸਾਲ ਦੇ ਮੇਰੇ ਵੱਲੋਂ ਚਾਂਪ ਫ੍ਰੀ ਬੱਚੇ ਨੂੰ।
13 ਸਾਲ ਤੱਕ।
ਉਹ ਦੋ ਬੱਚੇ ਹੋਣ ਪਰ ਤਿੰਨ, ਉਹ ਆਪਣੇ ਮਾਂ ਪਿਓ ਨਾਲ ਆਉਣ, ਉਹਨਾਂ ਨੂੰ ਮੈਂ ਦੋ ਚਾਂਪਾਂ ਦੇ ਨਾਲ ਤਿੰਨ ਬੱਚੇ ਹੋਣਗੇ, ਤਿੰਨਾਂ ਨੂੰ ਫ੍ਰੀ ਦਊਂਗਾ ਵੀਰ ਜੀ। ਮੇਰੀ ਸੋਚ ਏਡੀ ਵੱਡੀ ਆ ਜੀ।
ਬਿਲਕੁਲ, ਇਹ ਪੰਜਾਬੀਆਂ ਦੇ ਨਾਲ ਖੜਨ ਦੀ ਲੋੜ ਹੈਗੀ ਆ। ਸੋਚ ਆਪਣੀ ਗੁਰੂ ਸਾਹਿਬਾਂ ਦੇ ਕਹੇ ਹੋਏ ਰਾਹ ਤੇ ਚੱਲਣ ਵਾਲੀ ਹੈ। ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਕਿਰਤ ਕਰ ਰਹੇ ਨੇ, ਸਵੇਰੇ ਉੱਠ ਕੇ ਨਾਮ ਵੀ ਜਪਦੇ ਨੇ ਤੇ ਵੰਡ ਵੀ ਛਕਾ ਰਹੇ ਨੇ। ਜੋ ਵੀਰ ਲੇਬਰ ਜਿਨ੍ਹਾਂ ਦੀ ਦਿਹਾੜੀ ਨਹੀਂ ਲੱਗਦੀ, ਜੋ ਭੁੱਖੇ ਘਰ ਨੂੰ ਪਰਤਦੇ ਨੇ, ਉਹਨਾਂ ਦਾ ਢਿੱਡ ਵੀ ਇਹ ਲਖਵਿੰਦਰ ਸਿੰਘ ਭਰਦਾ ਆ।
ਖਾਸ ਕਰਕੇ ਪੰਜਾਬੀਓ, ਆਪਣੇ ਪੰਜਾਬੀਆਂ ਦੇ ਨਾਲ ਖੜਨ ਦੀ ਲੋੜ ਆ, ਆਪਣੇ Punjab ਨੂੰ ਬਚਾਉਣ ਦੀ ਲੋੜ ਆ। ਆਓ ਮੇਰਾ ਵੀਰ, ਇੱਥੇ ਵੀ ਪੰਜਾਬੀਓ ਡਟ ਕੇ ਅਸੀਂ ਕੰਮ ਕਰੀਏ ਡਟ ਕੇ। ਜੀ ਬਿਲਕੁਲ, ਤੁਸੀਂ ਆਪਣਾ ਨੰਬਰ ਵੀ ਦੱਸ ਦਿਓ।
ਵੀਰ ਜੀ, ਮੇਰਾ ਨੰਬਰ ਹੈਗਾ ਜੀ 77413063, 9780868018। ਵੀਰ ਜੀ, ਜੇ ਤੁਹਾਡੇ ਕੋਲ ਕਿਸੇ ਭਰਾ ਕੋਈ ਮੇਰੇ ਜੋਗੀ ਮਦਦ ਹੋਵੇ ਤੇ ਵੀਰ ਜੀ 77 ਵਾਲਾ ਜੀ, ਵੀਰ ਜੀ ਕੋਈ ਵੀ ਮੇਰੀ ਵੀਰ, ਮੇਰਾ NRI ਵੀਰ ਮੇਰੀ ਸੇਵਾ ਕਰਦੇ। ਇੱਕ ਬੇਨਤੀ ਇਹ ਕਿ ਕੋਈ ਮੇਰਾ ਵੀਰ ਸੰਤਾਂ ਵਾਲਾ ਹੋਵੇ ਜਾਂ ਕੋਈ ਭਗਤ ਰੱਬ ਨੂੰ ਪਿਆਰ ਕਰਨ ਵਾਲਾ ਹੋਵੇ ਤੇ ਮੈਨੂੰ ਇੱਕ ਰੇਹੜੀ ਦਵਾ ਦੇ ਤੇ ਬੜੀ ਮਿਹਰਬਾਨੀ ਹੋ ਵੀਰ ਜੀ। ਕੋਈ ਰੈਸਟੋਰੈਂਟ ਨਹੀਂ ਮੰਗਦਾ, ਕੋਈ ਤੁਹਾਡੇ ਕੋਲ ਦੁਕਾਨ ਨਹੀਂ ਕਰੋੜਾਂ ਨਹੀਂ ਮੰਗਦਾ। ਇੱਕ ਵੀਰ ਜੀ ਅਸੀਂ 10-12 ਹਜ਼ਾਰ ਦੀ, ਮੰਨ ਲਓ 15,000 ਦੀ ਰੇਹੜੀ ਬਣਦੀ ਆ, ਉਹ ਦਵਾ ਦਿਓ, ਕਿਉਂਕਿ ਮੈਂ ਬਿਲਕੁਲ ਕਿਰਾਏ ਤੇ ਵੀਰ ਜੀ।
ਇਹ ਕਿਰਾਏ ਤੇ ਹੈ ਰੇਹੜੀ?
ਜੇ ਮੇਰੇ ਕੋਲ ਆਸ ਨਹੀਂ ਆ ਕਿ ਮੇਰੇ ਕੋਲ ਰੇਹੜੀ ਵੀ ਬਣ ਜੇ ਇੱਕ 15,000 ਵਾਲੀ, ਘਰ ਵਾਲੀ ਤਾਂ ਬਹੁਤ ਦੂਰ ਹੈ, ਮੇਰੇ ਕੋਲ ਰੇਹੜੀ ਵੀ ਨਹੀਂ ਬਣਨੀ ਕਿਉਂਕਿ ਮੇਰੇ ਕੋਲ ਬਚਤ ਨਹੀਂ ਹੈਗੀ ਇੰਨੀ ਵੀਰ ਜੀ। ਬਿਲਕੁਲ।
ਬਿਲਕੁਲ ਪੰਜਾਬੀਓ, ਤੁਹਾਡੇ ਸਾਥ ਦੀ ਲੋੜ ਆ। ਆਪਾਂ ਵੱਡੇ ਵੱਡੇ ਦਾਅਵੇ ਜ਼ਰੂਰ ਕਰਦੇ ਆ, ਪਰ ਮੈਨੂੰ ਆਸ ਆ ਕਿ NRI ਭਰਾ ਜ਼ਰੂਰ ਇੱਥੇ ਆਪਣਾ ਜਿਹੜਾ ਸਹਿਯੋਗ ਹੈ, ਜੋ ਦਸਵੰਧ ਆ, ਉਹ ਕੱਢਦੇ ਨੇ, ਇਹਨਾਂ ਭਰਾਵਾਂ ਲਈ ਜ਼ਰੂਰ ਲਗਾਉਣਗੇ, ਜ਼ਰੂਰ ਇਹਨਾਂ ਭਰਾਵਾਂ ਲਈ ਅੱਗੇ ਆਉਣਗੇ। ਜੇਕਰ ਤੁਸੀਂ ਕੁਝ ਪੈਸਿਆਂ ਦੀ ਮਦਦ ਨਹੀਂ ਕਰ ਸਕਦੇ ਤਾਂ ਇੱਥੇ ਆ ਕੇ ਇਹਨਾਂ ਦਾ ਸਵਾਦ ਜਿਹੜਾ ਆ ਖਾਣ ਪੀਣ ਦਾ, ਉਹ ਜ਼ਰੂਰ ਲਓ। ਇਸ ਵੀਡੀਓ ਨੂੰ ਸ਼ੇਅਰ ਕਰੋ, ਉਹਨਾਂ ਤੱਕ ਪਹੁੰਚਾਇਓ ਜੋ ਪੰਜਾਬੀ, ਜੋ NRI ਪਰਿਵਾਰ ਇਹਨਾਂ ਦੀ ਮਦਦ ਕਰ ਸਕਣ। ਮੈਨੂੰ ਦਿਓ ਇਜਾਜ਼ਤ, scroll Punjab ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।